बड़ा खूबसूरत हॉल है मैं पिछले साल भी इतने आया सी जो लगभग तीन सौ उन्नी मेरे ख्याल से तीन सौ उन्नीस सी पिछली बार तीन सौ उन्नीस गवीं जो मैं उदू पता लग्या कि, कि पहली बार एन एस एच ओ आपस कट्ठे हुए हैं कि ਇੱਥੇ ਸਾਰਾ ਦਿਨ ਰਹਿ ਕੇ ਗਏ ਖਾਣਾ ਖਾਦਾ ਇੱਕ ਦੂਜੇ ਨਾਲ ਵਿਚਾਰ ਵਟਾਉਂਦੇ ਹੋਏ ਇੱਕ ਦੂਜੇ ਦੇ ਹਲਕਿਆਂ ਬਾਰੇ ਇੱਕ ਦੂਜੇ ਦੇ ਲਾਅਨ ਆਰਡਰ ਦੀ ਸਿਚੁਏਸ਼ਨ ਬਾਰੇ ਬ੍ਰੇਨਸਟਾਰਮਿੰਗ ਹੋਈ ਉਹ ਰਿਜ਼ਲਟ ਜਿਹੜੇ ਬੜੇ ਅੱਛੇ ਆਉਣੇ ਸ਼ੁਰੂ ਹੋਏ ਸਵਾਜਿਕ 139 ਜਿਹੜੇ ਐਸਐਚਓ ਨੇ ਬਾਕੀ ਡਿਪਾਰਟਮੈਂਟਾਂ ਦੇ ਵੀ ਜਿਹੜੇ ਹੈਲਪਿੰਗ ਡਿਪਾਰਟਮੈਂਟ ਨੇ ਉਹਨਾਂ ਨੂੰ ਵੀ ਨਵੀਆਂ ਗੱਡੀਆਂ ਨਵੇਂ ਕਿਯੂਮੈਂਟ ਦਿੱਤੇ ਜਾ ਰਹੇ ਨੇ ਦੇਖੋ ਬਾਰਡਰ ਸਟੇਟ ਹੋਣ ਕਰਕੇ ਪੰਜਾਬ ਵਿੱਚ ਕੋਈ ਨਾ ਕੋਈ ਸ਼ਰਾਰਤੀ ਅਨਸਰ ਸ਼ਰਾਰਤਾ ਕਰਦੇ ਰਹਿੰਦੇ ਆ ਔਰ ਪੰਜਾਬ ਦੀ ਸ਼ਾਂਤੀ ਨੂੰ ਪੰਗ ਕਰਨ ਦੀਆਂ ਕੋਸ਼ਿਸ਼ਾਂ ਕਰਦੇ ਰਹਿੰਦੇ ਤੇ ਤੁਸੀਂ ਬੜੀ ਬਹਾਦਰੀ ਨਾਲ ਉਹਨਾਂ ਦਾ ਮੁਕਾਬਲਾ ਵੀ ਕਰਦੇ ਹੋ ਬਹਾਦਰੀ ਨਾਲ ਉਹਨਾਂ ਨੱਥ ਵੀ ਪਾਨੇ ਹੋ ਪਰ ਕਈ ਵਾਰੀ ਕਿਉਂਕਿ ਅਪਰਾਧੀ ਜਿਹੜੇ ਨੇ ਉਹ ਮਾਡਰਨ ਹੋ ਗਏ ਉਹਨਾਂ ਕੋਲੇ ਮਾਡਰਨ ਹਥਿਆਰ ਆ ਗਏ ਨਵੇਂ-ਨਵੇਂ ਤਕਨੀਕਾਂ ਆ ਗਈਆਂ ਕ੍ਰਾਈਮ ਦੀਆਂ ਕਈ ਵਾਰੀ ਆਪਾਂ ਤਕਨੀਕ ਪੱਖੋਂ ਪਿੱਛੇ ਰਹਿ ਜਾਂਦੇ ਸੀ ਬਹਾਦਰੀ ਪੱਖੋਂ ਕੋਈ ਮੈਨੂੰ ਸ਼ੱਕ ਨਹੀਂ ਤੁਹਾਡੇ ਤੇ ਤਕਨੀਕ ਪੱਖੋਂ ਪਿੱਛੇ ਰਹਿ ਜਾਂਦੇ ਸੀ ਸੋ ਅਸੀਂ ਫੈਸਲਾ ਕੀਤਾ ਫਿਰ ਕਿ ਤਕਨੀਕ ਪੱਖੋਂ ਪੰਜਾਬ ਪੁਲਿਸ ਨੂੰ ਬਿਲਕੁਲ ਅਪਗ੍ਰੇਡ ਕਰਨਾ ਹੈ ਹੁਣ ਐਂਟੀ ਡਰੋਨ ਦਾ ਜਿਹੜਾ ਪਾਇਲਟ ਹੈ ਐਂਟੀ ਡਰੋਨ ਦਾ ਜਿਹੜਾ ਸਿਸਟਮ ਹੈ ਉਹਦੇ ਜਿਹੜੇ ਪਾਇਲਟ ਚੱਲ ਰਹੇ ਨੇ ਚੈਕਿੰਗ ਚੱਲ ਰਹੀ ਹੈ ਤਾਂ ਕਿ ਜਿਹੜੇ ਡਰੋਨ ਆਉਂਦੇ ਆ ਸਰਦ ਪਾਰ ਤੋਂ ਨਸ਼ੇ-ਨੁਸ਼ੇ ਸੁੱਟ ਜਾਂਦੇ ਆ ਉਹਨੂੰ ਆਪਾਂ ਇੱਧਰ ਆਉਣ ਹੀ ਨੰਦੇਈਏ ਉਹਨੂੰ ਜਾਂ ਤਾਂ ਆਪਣੀ ਮਰਜ਼ੀ ਨਾਲ ਆਪਣੇ ਸੁੱਟੀਏ ਜਾਂ ਉਹਨੂੰ ਉੱਥੇ ਉੱਡਣੀ ਨਾ ਦੇਈਏ ਸੋ ਜਿਹੜੀ ਡੀਜੀਪੀ ਸਾਹਿਬ ਨੇ ਗੱਲ ਕਹੀ ਹੈ ਉਹ ਬਹੁਤ ਵੱਡੀ ਇਤਿਹਾਸਿਕ ਲੜਾਈ ਹੈ ਖੜਾ ਸਾਰਿਆਂ ਦਾ ਨਾਮ ਹਿਸਟਰੀ ਚ ਲਿਖਿਆ ਜਾਊਗਾ ਅੱਜ ਤੋਂ ਜਦੋਂ 25 ਸਾਲ ਨੂੰ ਅੱਜ ਤੋਂ 50 ਸਾਲ ਨੂੰ ਜਦੋਂ ਗੱਲ ਚੱਲੂਗੀ ਕਿ ਜਦੋਂ ਪੰਜਾਬ ਨੂੰ ਨਸ਼ਿਆਂ ਦੀ ਦਲਦਲ ਚੋਂ ਜਦੋਂ ਕਿ ਲੋਕ ਉਮੀਦ ਹੀ ਛੱਡ ਚੁੱਕੇ ਸੀ ਕਿ ਪੰਜਾਬ ਇਸ ਦਲਦਲ ਚੋਂ ਨਿਕਲ ਸਕਦਾ ਤਾਂ ਫਿਰ ਪੰਜਾਬ ਪੁਲਿਸ ਨੇ ਆ ਆ ਐਸਐਚਓ ਹੁੰਦੇ ਸੀ ਆ ਉੱਥੇ ਡੀਐਸਪੀ ਸੀ ਆ ਉੱਥੇ ਐਸਪੀਸੀ ਆ ਐਸਐਸਪੀਸੀ ਸਾਰੇ ਨਾਮ ਤੁਹਾਡੇ ਹਿਸਟਰੀ ਚ ਲਿਖੇ ਜਾਣਗੇ ਕਿ ਜਦੋਂ ਪੰਜਾਬ ਨੂੰ ਦਲਦਲ ਚੋਂ ਨਸ਼ਾ ਦੀ ਚਿੱਟੇ ਦੀ ਹੈਰੋਇਨ ਦੀ ਦਲਦਲ ਜੋ ਕੱਢਿਆ ਤਾਂ ਉਦੋਂ ਇਨਾ ਇਨਾ ਅਫਸਰਾਂ ਦੀ ਦਲੇਰੀ ਇਨਾ ਇਨਾ ਅਫਸਰਾਂ ਦੀ ਜਿਹੜੀ ਡਿਊਟੀ ਹੈ ਉਹ ਕਾਬਲੇ ਤਾਰੀਫ ਹੈ ਤੇ ਉਹਨੂੰ ਹਿਸਟਰੀ 'ਚ ਸੁਨਹਿਰੀ ਅੱਖਰਾਂ 'ਚ ਤੁਹਾਡਾ ਨਾਮ ਲਿਖਿਆ ਜਾਊਗਾ ਪਰ ਇਹ ਹਜੇ ਲੜਾਈ 1 ਮਹੀਨੇ ਦੀ ਨਹੀਂ ਇਹ ਲੜਾਈ ਲੰਬੀ ਹੈ ਜੀ ਘਟ ਬਹੁਤ ਗਿਆ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਕਿ ਬੀਐਸਐਫ ਵੱਲੋਂ ਵੀ ਇਨਫੋਰਮੇਸ਼ਨ ਆਈ ਹੈ ਕਿ 70% ਡਰੋਨ ਜਿਹੜੇ ਨੇ ਉੱਤਰੋ ਸੱਤਪਾਰ ਤੋਂ ਆਉਣੇ ਬੰਦ ਹੋ ਗਏ ਉਹਦਾ ਕਾਰਨ ਇਹ ਹੈ ਇੱਧਰ ਜਿਹੜੇ ਉਹਨਾਂ ਨੂੰ ਉਹਨਾਂ ਦੇ ਪੈਕੇਟ ਰਿਸੀਵ ਕਰਦੇ ਸੀ ਉਹ ਜਾਂ ਤਾਂ ਤੁਸੀਂ ਫੜ ਲਏ ਜਾਂ ਫਿਰ ਉਹ ਸਟੇਟ ਛੱਡ ਕੇ ਭੱਜ ਗਏ ਤਾਂ ਇੱਥੇ ਰਿਸੀਵ ਕਰਨ ਵਾਲਾ ਨਹੀਂ ਰਿਹਾ ਕੋਈ ਤਾਂ ਫਿਰ ਉਹ ਕਿਵੇਂ ਭੇਜਣਗੇ ਜਿੱਥੋਂ ਸੋ ਇਸ ਕਰਕੇ ਕਾਮਯਾਬੀ ਜਿਹੜੀ ਹੈ ਉਹ ਸਾਰੇ ਪਾਸਿਓਂ ਆ ਰਹੀ ਹੈ ਪਬਲਿਕ ਨਾਲ ਆ ਗਈ ਆਪਣੇ ਪਬਲਿਕ ਤਾਂ ਪਹਿਲੇ ਨਾਲ ਸੀ ਆਪਣੇ ਪੰਚਾਇਤਾਂ ਦੀਆਂ ਪੰਚਾਇਤਾਂ ਮਤੇ ਪਾ ਰਹੀਆਂ ਨੇ ਕਿ ਅਸੀਂ ਤੁਹਾਡੀ ਹੈਲਪ ਕਰਾਂਗੇ ਜੀ ਅਸੀਂ ਤੁਹਾਡਾ ਸਹਿਯੋਗ ਦੇਵਾਂਗੇ ਜੀ ਕਿ ਸਾਡੇ ਪਿੰਡ ਨੂੰ ਨਸ਼ਾ ਮੁਕਤ ਬਣਾ ਦਿਓ ਜੀ ਸਾਡੇ ਪਿੰਡਾਂ ਅੰਲਾ ਕਿਲੇ ਖੋਲ ਦਿਓ ਜੀ ਸਾਡੇ ਸਕੂਲ ਬਣਾ ਦਿਓ ਜੀ ਗਰਾਊਂਡ ਬਣਾ ਰਿਆ ਸਾਰੇ ਪੰਜਾਬ ਦੇ ਸਾਰੇ ਪਿੰਡਾਂ ਦੇ ਵਿੱਚ ਖੇਡਣ ਵਾਲੇ ਗਰਾਊਂਡ ਬਣਾ ਰਿਆ ਤਾਂ ਕਿ ਬੱਚੇ ਜਿਹੜੇ ਨੇ ਉਹ ਖੇਡਾਂ ਵੱਲ ਜਾਣ ਆਪਣੇ ਸਰੀਰ ਵੱਲ ਜਾਣ ਪੁਲਿਸ ਚ ਭਰਤੀ ਹੋਣ ਫੌਜ ਚ ਜਾਣ ਤੇ ਜਿੱਥੇ ਮਰਜ਼ੀ ਉਹਨਾਂ ਨੂੰ ਮਤਲਬ ਫੀਲਡ ਦੇ ਵਿੱਚ ਜਾਣਾ ਪਵੇ ਫਿਟ ਰਹਿਣਾ ਮੈਨੂੰ ਪਿੱਛੇ ਜੇ ਵੈਸਟਰਨ ਕਮਾਂਡ ਦੇ ਜਿਹੜੇ ਹੈੱਡ ਨੇ ਫੌਜ ਦੇ ਉਹ ਮੈਨੂੰ ਮਿਲੇ ਉਹਨੇ ਮੈਨੂੰ ਬੜੀ ਇੱਕ ਚਿੰਤਾਜਨਕ ਗੱਲ ਦੱਸੀ ਔਰ ਮੈਨੂੰ ਬਹੁਤ ਦੁੱਖ ਹੋਇਆ ਸੁਣ ਕੇ ਉਹ ਕਹਿੰਦੇ ਸੀ ਸਾਡੀ ਹੈਲਪ ਕਰੋ ਸਿੱਖ ਰੈਜiment ਵਾਸਤੇ ਸਾਨੂੰ ਭਰਤੀ ਹੋਣ ਲਈ ਬੱਚੇ ਨਹੀਂ ਮਿਲ ਰਹੇ ਸਿੱਖ ਰੈਜiment ਖਤਰੇ 'ਚ ਹੈ ਜੀ ਦੇਖੋ ਕਿੰਨਾ ਬਹਾਦਰੀ ਦਾ ਇਤਿਹਾਸ ਹੈ ਸਿੱਖ ਰੈਜiment ਦਾ ਤੇ ਅੱਜ ਭਰਤੀ ਹੋਣ ਲਈ ਬੱਚੇ ਨਹੀਂ ਮਤਲਬ ਲੱਭ ਰਹੇ ਕਾਰਨ ਜਾਂ ਤਾਂ ਬਾਹਰਲੇ ਮੁਲਕਾਂ ਨੂੰ ਚਲੇ ਗਏ ਜਾਂ ਨਸ਼ਿਆਂ ਨੇ ਜਿਹੜਾ ਉਹ ਸਰੀਰ ਗਾਲ ਤੇ ਤੇ ਫਿਟਨੈਸ ਨਹੀਂ ਰਹੀ ਟੈਸਟ ਨਹੀਂ ਪਾਸ ਕਰ ਸਕਦੇ ਅਸੀਂ ਕਹ ਜੀ ਅਸੀਂ ਹੁਣ ਲੱਗੇ ਹੋਏ ਆ ਤੁਹਾਨੂੰ ਅਸੀਂ ਹੈਲਪ ਵੀ ਕਰਾਂਗੇ ਔਰ ਸਾਡੀ ਜਿਹੜੀ ਲੈਗਸੀ ਹੈ ਸਿੱਖ ਰੈਜiment ਜਿਹੜੀ ਹੈ ਉਹਨੂੰ ਅਸੀਂ ਐਦਾਂ ਉਨੂੰ ਖਤਮ ਨਹੀਂ ਹੋਣ ਦੇਣਾ ਅਸੀਂ ਉਹਨੂੰ ਬਚਾਉਣਾ ਔਰ ਬੜਾ ਵੱਡਾ ਇਤਿਹਾਸ ਹੈ ਬੜੀ ਵੱਡੀ ਹਿਸਟਰੀ ਬਹਾਦਰੀ ਦੀ ਸਿੱਖ ਰਜਮੰਦੀ ਹੈ ਹਰ ਸਾਲ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਣ ਦਾ ਪ੍ਰੋਗਰਾਮ ਤੁਹਾਨੂੰ ਪਤਾ ਹੀ ਹੋਣਾ ਕਿ ਜਨਵਰੀ ਚ ਨੋਟੀਫਿਕੇਸ਼ਨ ਹੁੰਦਾ ਹੈ ਮਈ ਜੂਨ ਚ ਪੇਪਰ ਹੈ ਜੁਲਾਈ ਅਗਸਤ ਚ ਉਹਦਾ ਰਿਜ਼ਲਟ ਹੈ ਸਤੰਬਰ ਅਕਤੂਬਰ ਚ ਫਿਜ਼ੀਕਲ ਟੈਸਟ ਹੈ ਨਵੰਬਰ ਚ ਉਹਦਾ ਰਿਜ਼ਲਟ ਆ ਤੇ 1000 ਹਰ ਸਾਲ ਕਟੋ-ਕਟ 2300 ਜਿਸ 1600 ਕਨਸਟੇਬਲ ਬਾਕੀ ਇਨਸਪੈਕਟਰ ਸਬ ਇਨਸਪੈਕਟਰ 2300 ਘੱਟੋ ਘੱਟ ਜਿਹੜੇ ਪਰਤੀ ਹੈ ਉਹ ਹਰ ਸਾਲ ਹੋਊਗੀ